ਸਿੱਧੂ ਬਹਾਦਰ ਵਾਲੀਆ। ਵੀਰ ਪਹੁੰਚੇ ਨੇ ਅਚਾਰ ਲੈ ਕੇ, ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ। ਹਾਂਜੀ ਵੀਰ ਜੀ, ਕਿੱਥੋਂ ਆਏ ਵੀਰ ਜੀ?
ਸਾਡਾ ਪਿੰਡ ਹੈ ਜੀ ਡੇਬਰੂ ਖੁਰਦ, ਰੋਡੇ ਸੰਤ ਭਿੰਡਾ ਜਰਨੈਲ ਸਿੰਘ ਦੇ ਨਾਲ ਦਾ ਛੋਟਾ ਜਿਹਾ ਪਿੰਡ।
ਇਹ ਜਰਨੈਲ ਸਿੰਘ ਸੰਤਾਂ ਦੇ ਪਿੰਡੋਂ ਆਏ ਨੇ ਵਾਹਿਗੁਰੂ ਜੀ। ਤੇ ਕੀ ਕੀ ਲੈ ਕੇ ਆਏ ਜੀ?
ਸਾਡੇ ਕੋਲੇ ਪਸ਼ੂਆਂ ਦਾ ਚਾਰਾ ਤੇ ਤੂੜੀ ਆ ਜੀ, ਤੇ ਹੋਰ ਵੀ ਰਾਸ਼ਨ ਕਈ ਪ੍ਰਕਾਰ ਦੇ।
ਆ ਵੇਖੋ, ਪੰਜਾਬ ਨਹੀਂ ਮਰਦਾ ਜਦੋਂ ਇਹੋ ਜਿਹੇ ਲੋਕ ਨਾਲ ਖੜੇ ਨੇ, ਪੰਜਾਬ ਨੂੰ ਕੁਛ ਨਹੀਂ ਹੁੰਦਾ। ਬਾਕੀ ਵੀਰੇ, ਤੁਸੀਂ ਕਿੰਨੀਆਂ ਟਰਾਲੀ ਲੈ ਕੇ ਆਏ ਜੀ?
ਸਾਡੇ ਕੋਲੇ ਪੰਜ ਟਰਾਲੀਆਂ ਸੀ ਜੀ, ਦੋ ਟਰਾਲੀਆਂ ਜੀ ਰਸਤੇ ਦੇ ਵਿੱਚ ਥੋੜਾ ਜਿਹਾ ਦਿੱਕਤ, ਰਸਤਾ ਖਰਾਬ ਹੋਣੇ ਕਰਕੇ ਪਿੱਛੇ ਖਲਿਆਰ ਜਾਂਦੀਆਂ, ਤਿੰਨ ਚਾਰ ਟਰਾਲੀਆਂ ਇੱਥੇ ਲੈ ਕੇ ਆਏ ਆ।
ਰਾਤ ਨਾ ਵੀਰਾਂ ਨੂੰ ਹਨੇਰਾ ਹੋ ਗਿਆ, ਇਹ ਜਿਹੜੀ ਜਗ੍ਹਾ ਤੇ ਖੜੇ ਆ, ਫਿਰ ਆਹ ਵੀਰ ਆਪਣਾ ਪਹੁੰਚਿਆ ਅੰਗਰੇਜ਼ ਸਿੰਘ ਬਾਠ, ਤੇ ਇਹਨਾਂ ਦੇ ਇੱਥੇ ਰਹਿਣ ਦਾ ਇੰਤਜ਼ਾਮ ਕੀਤਾ। ਬੜਾ ਜ਼ੋਰ ਲਾਇਆ ਇਹਨਾਂ ਨੂੰ ਘਰੇ ਚਲੋ, ਪਰ ਨਹੀਂ, ਇੱਥੇ ਇੰਤਜ਼ਾਮ ਕੀਤਾ, ਰੋਟੀ ਪਾਣੀ ਖਵਾਇਆ ਵੀਰਾਂ ਨੂੰ। ਚਲੋ, ਵਾਹਿਗੁਰੂ ਦੀ ਕਿਰਪਾ ਨਾਲ ਹੁਣ ਇਹਨਾਂ ਵੀਰਾਂ ਨੂੰ ਆਪਾਂ ਲੈ ਕੇ ਚੱਲੇ ਆਂ ਜਿੱਥੇ ਰਾਸ਼ਨ ਦੀ ਲੋੜ ਆ, ਠੀਕ ਹੈ ਨਾ ਬਾਈ ਜੀ?
ਹਾਂਜੀ, ਹਾਂਜੀ।
ਕਿਉਂਕਿ ਰਾਸ਼ਨ ਦੀ ਦੁਰਵਰਤੋਂ ਬੜੀ ਹੋ ਰਹੀ ਹੈ।
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਹੋ ਰਹੀ ਹੈ। ਪਿਛਲੇ ਬੰਨਾਂ ਤੇ ਬਹੁਤ ਜ਼ਿਆਦਾ ਢੇਰ ਲੱਗੇ ਪਏ ਆ ਰਾਸ਼ਨ ਦੇ।
ਚਲੋ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਵੀ ਕਿਹੜੀ ਜਗ੍ਹਾ ਜਾਂਦੇ ਆ। ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, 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 ਚਲੋ। ਦੇਖੋ, ਹਾਂ, ਠੀਕ ਹੈ। ਸੇਵਾ ਲੈ ਕੇ ਕਿਲਚੇ ਜਾ ਰਹੇ ਆ। ਅੱਗੇ ਅੱਗੇ ਮੁੰਡੇ ਤੁਰ ਪਏ ਆ। ਹਾਂਜੀ, ਸੇਵਾ ਲੈ ਕੇ ਜਾ ਰਹੇ ਆ ਕਿਲਚੇ ਪਿੰਡ। ਦੇਖੋ ਪਿੰਡ ਕਿਲਚੇ। ਧਿਆਨ ਨਾਲ ਮੇਰੇ, ਧਿਆਨ ਨਾਲ, ਧਿਆਨ ਨਾਲ। ਸੇਵਾ ਲੈ ਕੇ ਪਹੁੰਚੇ ਆ। ਜੋ ਪਾਣੀ ਚਾਰ ਫੁੱਟ ਵਿੱਚ ਆਇਆ। ਬੜੀ ਅੱਗੇ ਵੀਡੀਓ ਬਣਾਈ ਆ। ਉਹ ਕਿੱਧਰ ਆਇਆ? ਚੱਲ, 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 ਚੱਲ। ਬਈਆਂ ਹੁਣ ਕੀ। ਹਾਂਜੀ, ਆਪਾਂ ਪਿੰਡ ਕਿਲਚੇ ਪਹੁੰਚ ਚੁੱਕੇ ਹਾਂ। ਅਚਾਰ ਤੂੜੀ ਦੀ ਸੇਵਾ ਲੈ ਕੇ ਆ ਵੀਰ ਆਏ ਸੀਗੇ। ਇਹਨਾਂ ਰਾਤ ਦਾ ਆਪਾਂ ਉੱਥੇ ਡੱਕਾ ਹੋਇਆ ਸੀਗਾ ਆਪਦੇ ਕੋਲ, ਹਨੇਰਾ ਹੋਣ ਦੇ ਕਾਰਨ। ਹੁਣ ਆਪਾਂ ਲੋੜਵੰਦ ਘਰਾਂ ਨੂੰ ਦਿਆਂਗੇ, ਸਭ ਨੂੰ ਮਿਲੇਗਾ ਰਾਤ, ਜੋ ਬੜੇ ਤਰੀਕੇ ਨਾਲ ਸੇਵਾ ਹੋਏਗੀ ਇੱਥੇ ਵਾਹਿਗੁਰੂ ਦੀ ਕਿਰਪਾ ਨਾਲ। ਮੇਰੇ ਭਰਾ, ਸਹੀ ਜਗ੍ਹਾ ਸਹੀ ਸੇਵਾ ਲੈ ਕੇ ਆਓ।
ਮੈਨੂੰ ਤਾਰ ਦੇ। ਚੱਲ ਆ, ਚੱਲ ਆ, ਚੱਲ। ਟਰਾਲੀ ਲਾ, ਆ ਮੈਨੂੰ ਫੜਾ, ਟਰਾਲੀ ਨਿਭਾ ਕੇ ਲਿਆ। ਆ ਮੈਨੂੰ, ਉਹਨਾਂ ਕੋਲ ਪਹੁੰਚੋ। ਠੀਕ ਹੈ। ਆ ਜਾਓ, ਆ ਜਾਓ, ਆਪਣੀ ਬਣਾ ਜਾ। ਚੱਲ, ਚੱਲ, ਚੱਲ। ਆਉਣ ਦਿਓ, ਆਉਣ ਦਿਓ, ਆਉਣ ਦਿਓ। ਬਾਕੀ ਟਰਾਲੀਆਂ।
ਨਹੀਂ, ਨਹੀਂ, ਸਾਡੀ ਇੱਕ ਮਿੰਟ ਬਾਈ ਜੀ, ਮੈਂ ਤੁਹਾਨੂੰ ਦੱਸ ਹਾਂ, ਆ ਬਾਈ।
ਚੱਲੀ ਜਾਂਦਾ। ਹਾਂਜੀ ਮੇਰੇ ਵੀਰ, ਚਾਰ ਲੈ ਕੇ ਪਹੁੰਚੇ ਕਿਲਚੇ, ਕਿਸੇ ਵੀਰ ਨੇ ਹੁੱਲੜਬਾਜ਼ੀ ਨਹੀਂ ਕਰਨੀ। ਆਪੇ ਵੀਰ ਚਾਰ ਦਿਆਂਗੇ ਇੱਕ ਇੱਕ ਗੱਠ, ਜਿਵੇਂ ਜਿਵੇਂ ਸਾਨੂੰ ਚੰਗਾ ਲੱਗਾ, ਸੂਤਰ ਲੱਗਾ, ਕਿਉਂਕਿ ਵੀਰ ਰਾਸ਼ਨ ਬਹੁਤ ਹੈ, ਰਾਸ਼ਨ ਦੀ ਕੋਈ ਚਿੰਤਾ ਨਹੀਂ ਗੀ। ਚਲੋ ਮੇਰੇ ਵੀਰ।
ਨਹੀਂ, ਆਪਾਂ ਕੱਲ੍ਹ ਲਈ ਹੈ, ਲਈ ਹੈ।
ਉੱਤੋਂ, ਉੱਤੋਂ ਹਟੋ। ਚਲੋ, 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 ਚਲੋ। ਡਾਲਾ ਖੋਲ ਲਈਏ, ਖੋਲ ਦੇ ਵੀਰੇ, ਡਾਲਾ ਖੋਲ ਦੇ, ਮੈਂ ਦੇਣਾ। ਆਰਾਮ ਨਾਲ ਖੋਲੋ, ਆਰਾਮ ਨਾਲ। ਮੇਰੇ ਭਰਾ ਪਹੁੰਚੋ, ਧੁਰ ਤੇ ਪਹੁੰਚੋ, ਚਾਰ ਲੈ। ਮਾੜੇ ਪਾਸੇ ਵੀਰੇ, ਅੱਜ ਵੱਜਣਾ ਡਾਲਾ।
ਖੋਲੋ। 11 ਬੱਲੀਆਂ ਮੇਰੀਆਂ ਨਹੀਂ ਆਈਆਂ, ਜੇ ਲੱਭ ਦਿਓਗੇ ਸਵੇਰੇ ਤੁਹਾਨੂੰ ਚਾਰ ਦਿਆਂ, ਨਹੀਂ ਮੈਂ ਤੁਹਾਨੂੰ ਸੱਚੀ ਨਹੀਂ ਜੇ ਖਿਲਾਰਨੀ ਟਰਾਲੀ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੱਭ ਲਾਂਗੇ। ਵੀਰੇ, ਡਾਲਾ ਖੁਲਾਓ ਨਾਲ, ਡਾਲਾ ਖੋਲੋ।
ਆਵੇ ਪਾਣੀ।
ਆਓ ਚਾਹ ਬਣੀ ਵੀ ਭਰਾਵਾ, ਲੱਭਣ ਕੋ ਲੈ ਗਏ ਆ।
ਵੀਰੇ, ਇੱਕ ਨੇ ਕੱਟ ਕੇ ਦੁਬਾਰਾ ਚਾਲੂ ਕਰੀਂ, ਕੱਟ ਦੇ ਕਰਾਂ, ਇੱਕ ਨਾ ਕੱਟ ਦੇ, ਦੁਬਾਰਾ ਚਾਲੂ ਕਰੀਂ।